ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਆ ਵੀਡੀਓ ਦੇ ਵਿੱਚ ਤੁਸੀਂ ਦੇਸੀ ਬਿੱਲੀ ਵੇਖ ਰਹੇ ਹੋ। ਪਹਿਲਾਂ ਵਾਲੇ ਸਮੇਂ ਦੇ ਵਿੱਚ ਅਕਸਰ ਹੀ ਆਪਣੇ ਘਰਾਂ ਦੇ ਵਿੱਚ ਕਿੰਨੀਆਂ ਹੀ ਬਿੱਲੀਆਂ ਹੁੰਦੀਆਂ ਸੀ। ਆਪਾਂ ਵੇਖਦੇ ਹੀ ਰਹਿੰਦੇ ਸੀ, ਪੜਛੱਤੀ ਦੇ ਉੱਪਰ ਬਿੱਲੀ ਸੂਈ ਆ ਜਾਂ ਤੂੜੀ ਵਾਲੇ ਬਿੱਲੀ ਸੂਈ ਆ ਜਾਂ ਇੱਦਾਂ ਕਿਸੇ ਬਰਾਂਡੇ ਦੇ ਵਿੱਚ ਬਿੱਲੀ ਸੂਈ ਆ। ਪਰ ਹੁਣ ਬਿੱਲੀਆਂ ਇਹ ਦਿਖਣੋਂ ਬੰਦ ਹੋ ਗਈਆਂ। ਪਹਿਲਾਂ ਦੇਖੋ, ਆਪਾਂ ਅਕਸਰ ਹੀ ਗੱਲ ਕਰਦੇ ਹੁੰਦੇ ਹਾਂ ਵੀਡੀਓ ਦੇ ਵਿੱਚ ਵੀ ਕੋਈ ਵੀ ਚੀਜ਼ ਇੱਥੇ ਵੇਸਟ ਨਹੀਂ ਹੈਗੀ। ਉਹ ਗੱਲ ਵੱਖਰੀ ਆ ਵੀ ਮਨੁੱਖ ਨੂੰ ਨਾ ਪਤਾ ਹੋਵੇ। ਹਰ ਇੱਕ ਚੀਜ਼ ਦੀ ਵੈਲਿਊ ਹੈਗੀ ਆ, ਹਰ ਇੱਕ ਚੀਜ਼ ਜ਼ਰੂਰੀ ਆ ਇਸ ਧਰਤੀ ਦੇ ਬੈਲੈਂਸ ਨੂੰ ਬਣਾਈ ਰੱਖਣ ਦੇ ਵਿੱਚ। ਜਿਵੇਂ ਇਹ ਘਰੇਲੂ ਬਿੱਲੀਆਂ ਦਿਨ ਬਾ ਦਿਨ ਖਤਮ ਹੋ ਰਹੀਆਂ, ਇਹ ਵੀ ਆਪਣੇ ਉੱਪਰ ਪ੍ਰਭਾਵ ਪੈ ਰਹੇ ਆ। ਇਹਨਾਂ ਬਿੱਲੀਆਂ ਦੇ ਆਪਣੇ ਉੱਤੇ ਪ੍ਰਭਾਵ ਪੈਂਦੇ ਹੀ ਰਹਿਣਗੇ। ਦੇਖੋ, ਇਹ ਚੂਹਿਆਂ ਦਾ ਖਾਤਮਾ ਕਰਦੀ ਸੀ ਅਤੇ ਹੋਰ ਆਪਣੇ ਕਿੰਨੇ ਫਾਇਦੇ ਕਰਦੀ ਸੀ, ਕਿਉਂਕਿ ਇਹ ਸਿਸਟਮ ਹੈ, ਇਹ ਕੁਦਰਤ ਦਾ ਜੀਵ ਆ। ਕੁਦਰਤ ਨੇ ਹਰ ਇੱਕ ਚੀਜ਼ ਨੂੰ ਕਿਸੇ ਕੰਮ ਲਈ ਤਿਆਰ ਕੀਤਾ, ਪਰ ਆਪਾਂ ਇਹਨਾਂ ਬਿੱਲੀਆਂ ਨੂੰ ਖਤਮ ਕਰਨ 'ਤੇ ਹੋ ਗਏ। ਬਹੁਤ ਸਾਰੇ ਭਰਾ ਇਹਨਾਂ ਨੂੰ ਛੱਡ ਆਉਂਦੇ ਆ। ਜੇ ਕੋਈ ਇਹਨਾਂ ਬਿੱਲੀਆਂ ਦੀ ਸਪੋਰਟ ਕਰਦਾ ਤਾਂ ਉਹਨੂੰ ਬੋਲਿਆ ਜਾਂਦਾ ਬੁਰਾ ਭਲਾ। ਮੈਨੂੰ ਵੀ ਇੱਕ ਭਰਾ ਦਾ ਫੋਨ ਆਇਆ ਸੀ, ਉਹ ਕਹਿੰਦਾ ਮੈਂ ਬਿੱਲੀਆਂ ਨੂੰ ਦੁੱਧ ਰੋਟੀ ਪਾ ਦਿੰਦਾ ਅਤੇ ਮੈਨੂੰ ਸਾਡੇ ਗੁਆਂਢੀ ਕਹਿੰਦੇ ਆ ਵੀ ਇਹ ਬਿੱਲੀ ਕਿਉਂ ਰੱਖ ਛੱਡੀ ਹੈ, ਵੀ ਇਹਨੂੰ ਤੁਸੀਂ ਛੱਡ ਕੇ ਆਓ। ਦੇਖੋ, ਮਨੁੱਖ ਦੇ ਨਾਲ ਹਰ ਇੱਕ ਜੀਵ ਜੰਤੂ ਦੀ ਸ਼ੁਰੂ ਤੋਂ ਸਾਂਝ ਹੈ, ਪਰ ਆਪਾਂ ਨੂੰ ਸਮਝਣ ਦੀ ਲੋੜ ਹੈ। ਅੱਜ ਇਹ ਘਰੇਲੂ ਬਿੱਲੀ ਖਤਮ ਹੋ ਰਹੀ ਹੈ ਅਤੇ ਇਹ ਵੀ ਇੱਕ ਚਿੰਤਾ ਦਾ ਵਿਸ਼ਾ। ਮੇਰੇ ਮੁਤਾਬਕ ਆਪਾਂ ਪੰਛੀਆਂ ਦੀ ਗੱਲ ਕਰਦੇ ਰਹਿੰਦੇ ਹਾਂ, ਦੇਸੀ ਜਿਹੜਾ ਆਪਣਾ ਡੋਗ ਹੈਗਾ ਸੀ ਉਹ ਖਤਮ ਹੋ ਰਿਹਾ, ਕਿਉਂਕਿ ਮਿਕਸ ਬਰੀਡ ਬਣ ਰਹੇ ਆ। ਜਿੰਨੇ ਵੀ ਆਪਾਂ ਵਿਦੇਸ਼ੀ ਨਸਲਾਂ ਆਪਣੇ ਇੱਥੇ ਲਿਆ ਰਹੇ ਹਾਂ, ਉਹ ਨਸਲਾਂ ਦੇ ਵੀ ਆਪਣੇ ਪ੍ਰਭਾਵ ਪੈਂਦੇ ਆ ਦੇਸੀ ਜਿਹੜੇ ਆਪਣੇ ਡੋਗ ਹੈਗੇ ਆ ਉਹਨਾਂ ਦੇ ਉੱਪਰ। ਅਤੇ ਬਿੱਲੀਆਂ ਤਾਂ ਆਪਾਂ ਕੋਈ ਜਗ੍ਹਾ ਹੀ ਨਹੀਂ ਛੱਡੀ। ਜਦੋਂ ਪਹਿਲਾਂ ਆਪਣੇ ਘਰਾਂ ਦੇ ਵਿੱਚ ਕਾਫੀ ਵੇਸਟ ਮਟੀਰੀਅਲ ਵੀ ਪਿਆ ਹੁੰਦਾ ਸੀ, ਉੱਥੇ ਇਹ ਆਪਣੀ ਬਰੀਡਿੰਗ ਕਰ ਲੈਂਦੀਆਂ ਸੀ, ਢੋਲਾਂ ਦੇ ਪਿੱਛੇ ਬਰੀਡਿੰਗ ਕਰ ਲੈਂਦੀਆਂ ਸੀ, ਪੜਛੱਤੀਆਂ 'ਤੇ ਬਰੀਡਿੰਗ ਕਰ ਲੈਂਦੀਆਂ, ਜਿੱਥੇ ਵੀ ਕੋਈ ਜਗ੍ਹਾ ਮਿਲਦੀ ਸੀ ਇਹ ਬਰੀਡਿੰਗ ਕਰਦੀਆਂ ਸੀ। ਪਰ ਹੁਣ ਇਹਨਾਂ ਨੂੰ ਬਰੀਡਿੰਗ ਦੇ ਲਈ ਜਗ੍ਹਾ ਨਹੀਂ ਰਹੀ। ਇਹ ਬਸ ਉਹੀ ਘਰਾਂ ਦੇ ਵਿੱਚ ਹੁਣ ਰਹਿ ਚੁੱਕੀਆਂ ਨੇ ਜਿਹੜੇ ਇਹਨਾਂ ਨੂੰ ਪਿਆਰ ਕਰਦੇ ਆ। ਬਾਕੀ ਘਰਾਂ ਦੇ ਵਿੱਚੋਂ ਇਹ ਬਿੱਲੀ ਖਤਮ ਹੋ ਗਈ। ਬਹੁਤ ਸਾਰੇ ਆਪਣੇ ਪਹਿਲਾਂ ਵੇਖਦੇ ਹੁੰਦੇ ਸੀ ਵੀ ਬਿੱਲੀਆਂ ਨੂੰ ਮਾਰਨ ਵਾਲੇ ਵੀ ਆਉਂਦੇ ਹੁੰਦੇ ਸੀ। ਹੁਣ ਲੋਕ ਉਹਨਾਂ ਦੇ ਪਿੱਛੇ ਪੈਣ ਲੱਗ ਗਏ। ਹੁਣ ਲੋਕ ਉਹਨਾਂ ਨੂੰ ਮਾਰਨ ਨਹੀਂ ਦਿੰਦੇ।
ਉਹ ਤੂੰ ਆੜੀ ਅੱਜ ਨਵਾਂ ਆਇਆ?
ਜਿਹੜੇ ਇਹਨਾਂ ਨੂੰ ਪਿਆਰ ਕਰਦੇ ਆ, ਜਿਨ੍ਹਾਂ ਨੂੰ ਇਹਨਾਂ ਨਾਲ ਕੋਈ ਲਗਾਵ ਨਹੀਂ ਹੈਗਾ, ਉਹਨਾਂ ਨੂੰ ਕੋਈ ਮਤਲਬ ਨਹੀਂ।
ਦੂਜਾ ਕਿੱਥੇ ਤੇਰਾ ਆੜੀ? ਹੂੰ ਉਹ ਪੁੱਤ, ਦੂਜਾ ਆੜੀ ਕਿੱਥੇ ਆ? ਲੈ ਖਾ ਲਾ ਪੁੱਤ, ਡਰਨਾ ਉਹ।
ਸੋ ਦੋਸਤੋ, ਇਸ ਧਰਤੀ ਦੇ ਉੱਤੇ ਜੇ ਆਪਾਂ ਜੀਵਨ ਵੇਖਣਾ ਚਾਹੁੰਦੇ ਹਾਂ ਤਾਂ ਆਪਾਂ ਨੂੰ ਜੀਓ ਤੇ ਜਿਉਣ ਦਿਓ ਵਾਲਾ ਕੰਸੈਪਟ ਅਪਣਾਉਣਾ ਪੈਣਾ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਕੁਛ ਨਹੀਂ ਕਹਿੰਦਾ ਪੁੱਤ ਮੈਂ। ਤੇ ਉਹ ਦੂਜਾ ਆੜੀ ਕਿੱਥੇ ਤੇਰਾ? ਚਾਰ ਨਹੀਂ ਆਏ ਸੀ ਤੁਸੀਂ?
ਜੇ ਆਪਾਂ ਇਹ ਚੀਜ਼ ਨਾ ਅਪਣਾਈ ਤਾਂ ਇਹਦੇ ਆਪਣੇ 'ਤੇ ਬਹੁਤ ਪ੍ਰਭਾਵ ਪੈਣਗੇ।
ਆ ਜਾ, ਆ ਜਾ, ਖਾ ਲੈ, ਖਾ ਲੈ, ਖਾ ਲੈ, ਆ ਜਾ, ਆ ਜਾ, ਆ ਜਾ ਯਾਰ, ਇੰਨਾ ਵਿਸ਼ਵਾਸ ਤਾਂ ਕਰ, ਆ ਜਾ, ਆ ਜਾ।
ਆਪਾਂ ਤਾਂ ਆਪਣੀ ਉਮਰ ਕੱਢ ਲਵਾਂਗੇ, ਪਰ ਜਿਹੜੀਆਂ ਆਉਣ ਵਾਲੀਆਂ ਨਸਲਾਂ ਉਹਨਾਂ ਨੂੰ ਬਹੁਤ ਔਖਾ ਹੋ ਜਾਣਾ।
ਪੁੱਤ ਨਹੀਂ ਮੇਰਾ।
ਦਿਨ ਬਾ ਦਿਨ ਪਾਣੀ ਖਤਮ ਹੋ ਰਿਹਾ, ਰੁੱਖ ਘੱਟ ਰਹੇ ਆ, ਜਿਹੜੇ ਰੁੱਖ ਬਚੇ ਆ ਉਹਨਾਂ ਨੂੰ ਅੱਗਾਂ ਲਾ ਦਿੱਤੇ, ਸਾੜ ਦਿੱਤਾ ਜਾਂਦਾ।
ਮੈਂ ਤਾਂ ਇਹ ਪੁੱਛਦਾ ਸੀ, ਜਿਹੜਾ ਤੁਹਾਡਾ ਸਾਥੀ ਸੀ, ਤਿੰਨ ਹੋਰ ਸੀ, ਉਹ ਕਿੱਧਰ ਗਏ?
ਅਤੇ ਜਿਹੜੇ ਭਰਾ ਕੋਈ ਕੰਮ ਕਰਦਾ ਉਹਨੂੰ ਕਿਹਾ ਜਾਂਦਾ ਵੀ ਇਹ ਤਾਂ ਜੀ ਫਾਲਤੂ ਕੰਮ ਹੈ।
ਉਹਨਾਂ ਨੂੰ ਬੁਲਾ ਲਿਆ, ਰੋਟੀ ਖਾ ਲੂ।
ਸੋ ਦੋਸਤੋ, ਇਸ ਧਰਤੀ 'ਤੇ ਜਿਉਂਦੇ ਰਹਿਣ ਲਈ ਇਹਨਾਂ ਦਾ ਖਿਆਲ ਰੱਖਣਾ ਪੈਣਾ, ਹਰ ਇੱਕ ਨਸਲ ਨੂੰ ਨਾਲ ਲੈ ਕੇ ਚੱਲਣਾ ਪੈਣਾ।
ਉਹ ਵੀ ਖਾ ਲੂੰਗੇ।
ਜੇ ਆਪਾਂ ਇਹ ਚੀਜ਼ਾਂ ਵੱਲ ਧਿਆਨ ਨਾ ਦਿੱਤਾ, ਉਹ ਦਿਨ ਦੂਰ ਨਹੀਂ ਜਿਸ ਦਿਨ ਆਪਣੀ ਬਰਬਾਦੀ ਦਾ ਕਾਰਨ ਆਪਾਂ ਆਪ ਬਣਾਂਗੇ।
ਹੋਰ ਖਾਣੀ ਆ? ਲੈ ਆ ਜਾ, ਆ ਜਾ, ਆ ਜਾ, ਉਰੇ ਆ ਜਾ, ਖਾ ਲਾ ਯਾਰ, ਐਂ ਕਿਉਂ ਕਰਦਾ ਪੁੱਤ?
ਆਪਾਂ ਜ਼ਿੰਦਗੀ ਕੱਢ ਲਵਾਂਗੇ, ਪਰ ਆਉਣ ਵਾਲੀਆਂ ਨਸਲਾਂ ਦੇ ਲਈ ਖਤਰੇ ਖੜ੍ਹੇ ਕਰਕੇ ਜਾਵਾਂਗੇ। ਸੋ ਤੁਸੀਂ ਹਰ ਇੱਕ ਜੀਵ ਜੰਤੂ ਦਾ ਧਿਆਨ ਰੱਖੋ, ਹਰ ਇੱਕ ਜੀਵ ਜੰਤੂ ਦੀ ਇਸ ਧਰਤੀ ਨੂੰ ਜ਼ਰੂਰਤ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਵੀਡੀਓ ਵੇਖ ਕੇ ਬਹੁਤ ਸਾਰੇ ਭਰਾ ਇਹਨਾਂ ਬੇਜ਼ੁਬਾਨਾਂ ਦੀ ਹੈਲਪ ਕਰ ਸਕਣ। ਬਾਕੀ ਗੱਲ ਇਹ ਹੁੰਦੀ ਹੈ, ਬਹੁਤ ਸਾਰੇ ਭਰਾ ਕਹਿੰਦੇ ਤੁਸੀਂ ਆਲਸੀ ਬਣਾਉਂਦੇ ਹੋ ਤੁਸੀਂ, ਚਾਹੇ ਆਪਾਂ ਪੰਛੀਆਂ ਦੀ ਗੱਲ ਕਰ ਲਈਏ, ਚਾਹੇ ਆਪਾਂ ਜਾਨਵਰਾਂ ਦੀ ਗੱਲ ਕਰ ਲਈਏ, ਬਹੁਤ ਸਾਰੇ ਭਰਾ ਕਹਿੰਦੇ ਆ ਇਹ ਜੀ ਆਪਣਾ ਪੰਛੀ ਆਪਣਾ ਆਲ੍ਹਣਾ ਬਣਾਉਣਾ ਭੁੱਲ ਜਾਣਗੇ, ਬਿੱਲੀ ਜਾਂ ਹੋਰ ਕੋਈ ਜਿਹੜੇ ਜੀਵ ਹੈਗੇ ਆ ਇਹਨਾਂ ਨੂੰ ਸਟਰਗਲ ਕਰਨਾ ਭੁੱਲ ਜਾਣਗੇ। ਮੇਰੇ ਮੁਤਾਬਕ ਮਨੁੱਖ ਆਲਸੀ ਹੋ ਸਕਦਾ, ਇਹ ਜੀਵ ਜੰਤੂ ਨਹੀਂ ਆਲਸੀ ਹੁੰਦੇ, ਕਿਉਂਕਿ ਜੇ ਆਪਾਂ ਇਹਨਾਂ ਲਈ ਕੁਦਰਤੀ ਸੋਮੇ ਜਿਹੜੇ ਕੁਦਰਤ ਨੇ ਇਹਨਾਂ ਨੂੰ ਦਿੱਤੇ ਸੀ ਉਹ ਆਪਾਂ ਛੱਡੇ ਹੁੰਦੇ ਤਾਂ ਅੱਜ ਆਪਾਂ ਨੂੰ ਕੋਈ ਕੁਝ ਵੀ ਕਰਨ ਦੀ ਲੋੜ ਨਹੀਂ ਸੀ। ਪਾਣੀ ਆਪਾਂ ਇਹਨਾਂ ਲਈ ਆਪਾਂ ਨੇ ਇਹਨਾਂ ਲਈ ਛੱਡਿਆ, ਹੋਰ ਵੀ ਜੋ ਇਹਨਾਂ ਦੇ ਭੋਜਨ ਦੇ ਵਸੀਲੇ ਹੈਗੇ ਸੀ ਉਹ ਨਹੀਂ ਆਪਾਂ ਛੱਡੇ।
ਪਾਣੀ।
ਜੇ ਕੁਦਰਤ ਨਾਲ ਛੇੜਛਾੜ ਨਾ ਹੁੰਦੀ ਤਾਂ ਕਿਸੇ ਪੰਛੀ ਨੂੰ ਚੋਗਾ ਪਾਉਣ ਦੀ ਲੋੜ ਨਹੀਂ ਸੀ, ਕਿਸੇ ਨੂੰ ਫੀਡ ਦੇਣ ਦੀ ਲੋੜ ਨਹੀਂ ਸੀ। ਕੁਦਰਤ ਨੇ ਸਾਰਿਆਂ ਦਾ ਸਿਸਟਮ ਬਣਾਇਆ ਹੋਇਆ ਸੀ। ਪਰ ਨਾਲੇ ਤਾਂ ਆਪਾਂ ਇਹਨਾਂ ਦਾ ਸਾਰਾ ਕੁਝ ਖਤਮ ਕਰਤਾ ਅਤੇ ਉੱਪਰੋਂ ਆਪਾਂ ਇਹ ਕਹਿ ਦਿੰਦੇ ਹਾਂ ਇਹ ਆਲਸੀ ਬਣ ਰਹੇ ਆ। ਤੁਸੀਂ ਉੱਦਾਂ ਦੇ ਵਸੀਲੇ ਪੈਦਾ ਕਰੋ, ਫਿਰ ਆਪਾਂ ਕਹਿ ਸਕਦੇ ਹਾਂ। ਜੇ ਕੋਈ ਆਪਣਾ ਘਰ ਢਾਹ ਦੇ, ਇਸ ਤੋਂ ਬਾਅਦ ਢਾਹਣ ਤੋਂ ਬਾਅਦ ਇਹ ਕਹਿ ਦੇ ਵੀ ਤੁਸੀਂ ਸੰਘਰਸ਼ ਕਰੋ, ਫਿਰ ਆਪਾਂ ਕੀ ਕਰਾਂਗੇ? ਕਿਉਂਕਿ ਆਪਣਾ ਘਰ ਦਾ ਜਿਹੜੇ ਸਾਧਨ ਹੈਗੇ ਸੀ, ਪੈਸੇ ਲੱਗੇ ਸੀ, ਉਹ ਤਾਂ ਆਪਾਂ ਖਤਮ ਕਰਤੇ ਅਤੇ ਹੁਣ ਆਪਾਂ ਇਹੀ ਗੱਲ ਕਹਾਂਗੇ ਵੀ ਸਾਡਾ ਘਰ ਕਿਉਂ ਢਾਹ ਤਾ। ਹੁਣ ਜਦੋਂ ਇਹਨਾਂ ਦੇ ਤੁਸੀਂ ਰਹਿਣ ਬਸੇਰੇ ਜਿਹੜੇ ਹੈਗੇ ਸੀ ਸਾਰੇ ਖਤਮ ਕਰਤੇ, ਉੱਤੋਂ ਤੁਸੀਂ ਜੇ ਕੋਈ ਇਹਨਾਂ ਦੀ ਹੈਲਪ ਕਰਦਾ ਤਾਂ ਕਹਿ ਦਿੰਦੇ ਹੋ ਆਲਸੀ ਬਣਾਉਂਦੇ ਹੋ। ਵੀ ਤੁਸੀਂ ਇਹਨਾਂ ਦੇ ਨਾਲ ਨਾ ਥੋੜ੍ਹਾ ਵਿਚਰ ਕੇ ਵੇਖੋ, ਪੈਸੇ ਦੀ ਦੌੜ ਤੋਂ ਪਾਸੇ ਹੋ ਕੇ ਇਹਨਾਂ ਦੇ ਵੱਲ ਧਿਆਨ ਦਿਓ, ਤੁਹਾਨੂੰ ਇਹਨਾਂ ਦੀਆਂ ਮੁਸ਼ਕਲਾਂ ਦਾ ਪਤਾ ਲੱਗ ਜੂ ਇਹ ਕਿਵੇਂ ਆਪਣਾ ਜੀਵਨ ਬਤੀਤ ਕਰ ਰਹੇ ਆ।